ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜੇ ਆਪਾਂ ਹੁਸ਼ਿਆਰਪੁਰ ਜ਼ਿਲ੍ਹੇ ਦੀ ਗੱਲ ਕਰੀਏ, ਤਕਰੀਬਨ ਪਿਛਲੇ 48 ਘੰਟੇ ਤੋਂ ਲਗਾਤਾਰ ਬਾਰਿਸ਼ ਜਿਹੜੀ ਆ ਹੋ ਰਹੀ ਆ, ਜਿਹਦੇ ਨਾਲ ਕੁਝ ਥਾਵਾਂ ਤੇ ਜਿਹੜੇ ਹੜ੍ਹਾਂ ਵਰਗੇ ਮਾਹੌਲ ਬਣੇ ਹੋਏ ਆ। ਤੇ ਪਰ Guru Ki Rasoi ਦੇ ਵਿੱਚ ਜਿਹੜੀ Guru Ki Rasoi ਸੇਵਾ ਚੱਲ ਰਹੀ ਆ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਉਹ ਨਿਰੰਤਰ ਚੱਲ ਰਹੀ ਆ। ਪਰ ਉਹਦੇ ਲਈ ਇੱਕ ਜ਼ਰੂਰ ਬੇਨਤੀ ਅਸੀਂ ਕਰਨ ਜਾ ਰਹੇ ਹਾਂ, ਕਿਉਂਕਿ ਕੁਝ ਇਲਾਕਿਆਂ ਦੇ ਵਿੱਚ, ਕੁਝ ਪਿੰਡਾਂ ਦੇ ਵਿੱਚ ਜਿਹੜਾ ਆ ਕਨੈਕਸ਼ਨ ਆ ਪਿੰਡਾਂ ਦਾ ਟੁੱਟ ਗਿਆ ਆ, ਸੜਕਾਂ ਦੇ ਉੱਤੇ ਪਾਣੀ ਜ਼ਿਆਦਾ ਚੱਲ ਰਿਹਾ ਆ ਤੇ ਉਹਨਾਂ ਪਿੰਡਾਂ ਦੇ ਤੱਕ ਪਹੁੰਚਣਾ ਜਿਹੜਾ ਆ ਉਹ ਮੁਸ਼ਕਲ ਹੋਇਆ ਪਿਆ, ਕਿਉਂਕਿ ਜਿਹੜੇ ਸਾਡੇ ਸੇਵਾਦਾਰ ਵੀਰ ਜਾ ਰਹੇ ਆ ਮੋਟਰਸਾਈਕਲਾਂ ਦੇ ਉੱਤੇ, ਉਹਨਾਂ ਦਾ ਉੱਥੇ ਪਹੁੰਚਣਾ ਮੁਸ਼ਕਲ ਹੈ, ਉੱਥੇ ਪਹੁੰਚਣ ਨੂੰ ਪਿੰਡਾਂ ਦੇ ਵਿੱਚ ਰਾਹ ਨਹੀਂ ਰਿਹਾ। ਉਹਨਾਂ ਦੇ ਪਿੰਡਾਂ ਦੇ ਲਈ ਅਸੀਂ ਸਪੈਸ਼ਲ ਬੇਨਤੀ ਜ਼ਰੂਰ ਕਰਦੇ ਹਾਂ ਕਿ ਜਿਨ੍ਹਾਂ ਪਿੰਡਾਂ ਦੇ ਵਿੱਚ ਪਹੁੰਚਣੇ ਦੇ ਲਈ ਰਸਤਾ ਨਹੀਂ ਰਿਹਾ, ਜਿੱਥੇ ਸਾਡੀ ਟੀਮ ਪਹੁੰਚ ਨਹੀਂ ਸਕਦੀ, ਉੱਥੇ ਪਲੀਜ਼ ਆਪ ਜੀ ਨੂੰ ਬੇਨਤੀ ਹੈ ਕਿ ਆਪ ਜੀ ਦੇ ਆਂਢ ਗੁਆਂਢ ਜਿੱਥੇ ਵੀ Guru Ki Rasoi ਦੇ ਵੱਲੋਂ ਟਿਫਨ ਦੀ ਸੇਵਾ ਭੇਜੀ ਜਾਂਦੀ ਆ, ਆਪ ਜੀ ਆਪਣੇ ਵੱਲੋਂ ਉਹਨਾਂ ਤੱਕ ਜ਼ਰੂਰ ਖਾਣਾ ਜਿਹੜਾ ਬਣਾ ਕੇ ਆ, ਪੈਕ ਕਰਕੇ ਜਾਂ ਜਿੱਦਾਂ ਵੀ ਉਹਨਾਂ ਦੇ ਘਰ ਤੱਕ ਪਹੁੰਚਦਾ ਜ਼ਰੂਰ ਕਰ ਦਿਓ, ਤਾਂ ਜੋ ਉਹਨਾਂ ਨੂੰ ਜਿਹੜਾ ਉਹਨਾਂ ਦੀ ਜ਼ਰੂਰਤ ਆ, ਜੋ ਖਾਣਾ ਹੈ, ਉਹਨਾਂ ਤੱਕ ਪਹੁੰਚਦਾ ਹੋ ਜਾਵੇ। ਤੇ ਬਾਕੀ ਆਪਾਂ ਅੱਜ ਦੇ ਹਾਲਾਤ ਦੇਖਦੇ ਹਾਂ, ਕਿਉਂਕਿ ਸੰਗਤ ਜੀ 48 ਘੰਟੇ ਤੋਂ ਲਗਾਤਾਰ ਬਾਰਿਸ਼ ਹੋ ਰਹੀ ਆ, ਉਹਦੇ ਨਾਲ ਹਾਲਾਤ ਇੱਕ ਤਰ੍ਹਾਂ ਹੜ੍ਹਾਂ ਵਰਗੇ ਹੀ ਹੋਏ ਆ। ਇੱਥੇ ਆਪਾਂ ਦੇਖਦੇ ਕਿ ਸਾਰੇ ਪਾਸੇ ਪਾਣੀ ਹੀ ਪਾਣੀ ਹੋਏ ਆ। ਪਰ ਫਿਰ ਵੀ ਮੈਂ ਧੰਨਵਾਦ ਕਰਦਾ ਸਾਡੇ ਜਿੰਨੇ ਵੀ ਨੌਜਵਾਨ ਵੀਰ ਆ, ਸੇਵਾਦਾਰ ਵੀਰ ਆ, ਤੇ ਸਾਡੀਆਂ ਮਾਤਾਵਾਂ, ਭੈਣਾਂ, ਬੀਬੀਆਂ ਜਿੰਨੀਆਂ ਵੀ Guru Ki Rasoi ਦੇ ਵਿੱਚ ਸੇਵਾ ਕਰਨ ਆਉਂਦੀਆਂ, ਉਹ ਫਿਰ ਵੀ ਇਹੋ ਜਿਹੇ ਮੌਸਮ ਦੇ ਵਿੱਚ ਵੀ ਦੇਖਦੇ ਆ, ਹਰੇਕ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਆਪਣੀਆਂ ਸੇਵਾਵਾਂ ਕਰਨ ਦੇ ਲਈ ਜਿਹੜੇ Guru Ki Rasoi ਦੇ ਵਿੱਚ ਪਹੁੰਚਦੇ ਆ। ਤੇ ਇਹ ਆਪਣਾ ਏਰੀਆ ਜਿੱਥੇ ਖਾਣਾ ਸਾਰਾ ਬਣਦਾ ਆ। ਤੇ ਇਹ ਗੁਰੂ ਸਾਹਿਬ ਦਾ ਬੜਾ ਧੰਨਵਾਦ, ਉਹਨਾਂ ਸੰਗਤਾਂ ਦਾ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਜਿਹੜਾ ਇਹ ਜਿੱਥੇ ਖਾਣਾ ਬਣਦਾ, ਇੱਥੇ ਹੁਣ ਸ਼ੈੱਡ ਆਪਣਾ ਬਣ ਕੇ ਤਿਆਰ ਹੋ ਗਿਆ। ਜੇ ਅੱਜ ਤੋਂ ਆਪਾਂ ਇੱਕ ਪਿਛਲੇ ਸਾਲ ਦੀ ਗੱਲ ਕਰੀਏ, ਬੜੀ ਮੁਸ਼ਕਲ ਸੀ, ਬੜੇ ਮੁਸ਼ਕਲ ਹਾਲਾਤ ਸੀਗੇ ਉਹਨਾਂ ਦੇ ਵਿੱਚ ਇੱਥੇ ਖਾਣਾ ਬਣਾਉਣਾ, ਪੈਕ ਕਰਨਾ ਜਾਂ ਸਾਰਾ ਕੁਛ ਹੈ ਨਾ। ਪਰ ਹੁਣ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇੱਥੇ ਜਿਹੜਾ ਸ਼ੈੱਡ ਬਣ ਕੇ ਤਿਆਰ ਹੋ ਗਿਆ, ਜਿਹਦੇ ਨਾਲ ਸਾਨੂੰ ਮੀਂਹ ਦੇ ਨਾਲ ਵਿੱਚ ਕੋਈ ਪ੍ਰੋਬਲਮ ਨਹੀਂ ਆਉਂਦੀ। ਹੁਣ ਜਿੰਨੀ ਮਰਜ਼ੀ ਬਾਰਿਸ਼ ਹੋਵੇ, ਪਰ ਉਹ ਖਾਣਾ ਇੱਥੇ ਜਿਹੜਾ ਪੈਕ ਕੀਤਾ ਜਾ ਸਕਦਾ ਜਾਂ ਬਣਾਇਆ ਵੀ ਜਾ ਸਕਦਾ। ਤੇ ਸਾਡੇ ਸਾਰੇ ਸੇਵਾਦਾਰ ਵੀਰ ਜਿੰਨੇ ਵੀ ਆ, ਇਹ ਸਾਰੇ ਲੱਗੇ ਹੋ ਆਪੋ ਆਪ ਖਾਣਾ ਪੈਕ ਕਰਨ ਲੱਗੇ ਹੋ ਆ। ਇਹ ਇੱਧਰ ਦਿਖਾ ਦਿੱਤਾ ਜਾਵੇ। ਤੇ ਜਿੰਨੇ ਵੀ ਇਹ ਸੇਵਾਦਾਰ ਵੀਰ ਆ, ਸਾਰੇ ਖਾਣਾ ਪੈਕ ਕਰਨ ਲੱਗਾ ਆ, ਕੋਈ ਆਪੋ ਆਪਣੀਆਂ ਸੇਵਾਵਾਂ ਤੇ ਲੱਗੇ ਹੋ ਆ, ਜਿਨ੍ਹਾਂ ਨੇ ਟਿਫਨਾਂ ਦੇ ਵਿੱਚ ਪਾਉਣੀਆਂ, ਦਾਲਾਂ ਪਾਉਣੀਆਂ ਜਾਂ ਜੋ ਅੱਜ ਨਾਲ ਦਲੀਆ ਬਣਿਆ ਆ ਉਹ ਪੈਕ ਕਰਨਾ, ਉਹ ਸਾਰੇ ਲੱਗੇ ਆ। ਇਹ ਜਿਹੜੇ ਸੰਗਤ ਜੀ ਟਿਫਨ ਨੇ ਤੁਸੀਂ ਦੇਖ ਰਹੇ ਆ, ਇਹ ਟਿਫਨ ਜਿਹੜੇ ਪੈਕ ਕਰਕੇ ਲਗਭਗ 1400-1500 ਟਿਫਨ ਆ ਜਿਹੜਾ ਹਰ ਰੋਜ਼ ਉਹਨਾਂ ਜ਼ਰੂਰਤਮੰਦਾਂ ਤੱਕ ਜਿਹੜਾ ਪਹੁੰਚਾਇਆ ਜਾਂਦਾ। ਇੱਧਰ ਇਹ ਜਿਹੜੇ ਪ੍ਰਸ਼ਾਦੇ ਆ, ਜੋ ਲੰਗਰ ਆ, ਉਹ ਇਸ ਤਰ੍ਹਾਂ ਪੈਕ ਕੀਤਾ ਜਾਂਦਾ ਤਾਂ ਜੋ, ਕਿਉਂਕਿ ਸ਼ਾਮ ਤੱਕ ਇਹ ਟਿਫਨ, ਜਿਹੜਾ ਪ੍ਰਸ਼ਾਦਾ ਆ ਛਕਣਾ ਸੰਗਤ ਨੇ, ਇਹ ਤਾਂ ਜੋ ਗਰਮ ਰਹਿ ਸਕੇ, ਨਰਮ ਵੀ ਰਵੇ ਰੋਟੀ ਤੇ ਉਹਦੇ ਨਾਲ ਗਰਮ ਵੀ ਰਵੇ, ਉਹਦੇ ਲਈ ਇਹਨਾਂ ਨੂੰ ਇਸ ਤਰ੍ਹਾਂ ਪੈਕ ਕੀਤਾ ਜਾਂਦਾ। ਤੇ ਇਹ ਸਾਰਾ ਜਿਹੜੀਆਂ ਦਾਲਾਂ ਆ ਟਿਫਨਾਂ ਦੇ ਵਿੱਚ ਪੈਕ ਕੀਤੀਆਂ ਜਾਂਦੀਆਂ। ਤੇ ਉਹ ਜੋ ਤੁਸੀਂ ਦੇਖ ਰਹੇ ਹੋ ਵੀਰ, ਸਾਡੇ ਸੇਵਾਦਾਰ ਵੀਰ ਲੱਗੇ ਹੋਏ ਆ, ਇਹ ਦਾਲਾਂ ਨੂੰ ਜਾਂ ਜੋ ਨਾਲ ਅੱਜ ਸਪੈਸ਼ਲ ਡਿਸ਼ ਦਲੀਆ ਬਣਿਆ ਆ, ਉਹਨੂੰ ਪੈਕ ਕਰ ਰਹੇ ਆ। ਇਹ ਉਹਨਾਂ ਵਾਸਤੇ ਆ ਜੋ ਕੁਛ ਮੈਂਟਲੀ ਅਪਸੈਟ ਆਪਾਂ ਕਹਿ ਲਈਏ ਜਾਂ ਕੋਈ ਹੈਂਡੀਕੈਪਡ, ਉਹ ਲੋਕ ਜਿਹੜੇ ਟਿਫਨ ਨੂੰ ਸਾਂਭ ਨਹੀਂ ਸਕਦੇ ਜਾਂ ਟਿਫਨ ਨੂੰ ਧੋ ਨਹੀਂ ਸਕਦੇ, ਉਹਨਾਂ ਵਾਸਤੇ ਇਹ ਇਸ ਤਰ੍ਹਾਂ ਡਿਸਪੋਜ਼ਲ ਦੇ ਵਿੱਚ ਪੈਕ ਕਰਕੇ ਉਹਨਾਂ ਤੱਕ ਪਹੁੰਚਾਇਆ ਜਾਂਦਾ ਤਾਂ ਜੋ ਉਹ ਇਸ ਨੂੰ ਖਾ ਕੇ ਸਿੱਟ ਦੇਣ। ਕਿਉਂਕਿ ਜੇ ਆਪਾਂ ਟਿਫਨ ਦੀ ਗੱਲ ਕਰੀਏ, ਫਿਰ ਟਿਫਨ ਕੋਸਟਲੀ ਹੋ ਜਾਂਦਾ। ਇੱਕ ਟਿਫਨ ਲਗਭਗ 380, 400 ਦੇ ਕਰੀਬ ਦਾ ਇੱਕ ਟਿਫਨ ਪੈਂਦਾ। ਪਰ ਜਿਹੜੇ ਟਿਫਨ ਨੂੰ ਸਾਂਭ ਨਹੀਂ ਸਕਦੇ, ਉਹ ਫਿਰ ਟਿਫਨ ਵੇਸਟ ਚਲੇ ਜਾਂਦਾ। ਇਸ ਕਰਕੇ ਉਹਨਾਂ ਨੂੰ ਇਸ ਡਿਸਪੋਜ਼ਲ ਦੇ ਵਿੱਚ ਜਿਹੜਾ ਆ ਉਹ ਪੈਕ ਕਰਕੇ ਦਿੱਤਾ ਜਾਂਦਾ ਜੀ। ਤੇ ਉਸ ਦੇ ਨਾਲ ਹੀ ਥੋੜ੍ਹਾ ਮੀਂਹ ਕਰਕੇ ਖਿਲਾਰਾ ਵੀ ਇਸ ਤਰ੍ਹਾਂ ਚੱਲ ਰਿਹਾ, ਕੰਸਟਰਕਸ਼ਨ ਦਾ ਕੰਮ ਵੀ ਚੱਲ ਰਿਹਾ ਹਾਲੇ, ਕਿਉਂਕਿ ਹਾਲੇ ਜਿਹੜੀ ਕਿਚਨ ਹੈ ਜਿਹੜੀ ਪ੍ਰੋਪਰ ਬਣ ਕੇ ਜਿਹੜੀ ਆ ਤਿਆਰ ਨਹੀਂ ਹੋਈ। ਤੇ ਉਸ ਦੇ ਨਾਲ ਹੀ ਇਹ ਏਰੀਆ ਜਿੱਥੇ ਮਸ਼ੀਨਾਂ ਜਿਹੜੀਆਂ ਲੰਗਰ ਤਿਆਰ ਕਰਦੀਆਂ, ਪ੍ਰਸ਼ਾਦੇ ਤਿਆਰ ਹੁੰਦੇ ਆ, ਇਹ ਸਾਰਾ ਉਹ ਏਰੀਆ, ਪ੍ਰਸ਼ਾਦੇ ਤਿਆਰ ਕਰ ਰਹੀਆਂ ਬੀਬੀਆਂ ਭੈਣਾਂ। ਤੇ ਇੰਨੀ ਬਰਸਾਤ ਦੇ ਹੁੰਦਿਆਂ, ਮੌਸਮ ਖਰਾਬ ਦੇ ਹੁੰਦਿਆਂ ਵੀ ਜਿਹੜੇ ਸੇਵਾਦਾਰ ਆ ਸਾਡੇ, ਉਹ ਸੇਵਾ ਤੋਂ ਪਿੱਛੇ ਨਹੀਂ ਹਟ ਰਹੇ। ਤੇ ਗੁਰੂ ਸਾਹਿਬ ਦੀ ਸਾਰੀ ਕਿਰਪਾ ਦੇ ਸਦਕਾ ਸਾਰੇ ਵੀਰ ਜਿਹੜੇ ਆ ਉਹ ਸੇਵਾ ਦੇ ਉੱਤੇ ਡਟੇ ਹੋਏ ਆ। ਤੇ ਉਸ ਦੇ ਨਾਲ ਹੀ ਕੁਛ ਸੇਵਾਦਾਰ ਸਾਡੇ ਸੰਗਤ ਜੀ ਇਹੋ ਜਿਹੇ ਵੀ ਆ ਜਿਨ੍ਹਾਂ ਦੇ ਘਰਾਂ ਦੇ ਵਿੱਚ ਪਾਣੀ ਆ ਗਿਆ ਜਾਂ ਜਿਨ੍ਹਾਂ ਦੇ ਇੱਥੇ ਆਉਣ ਦੇ ਲਈ ਜਿਹੜੇ ਰਸਤੇ ਆ, ਸੜਕਾਂ ਉਹ ਬਲੌਕ ਹੋ ਗਈਆਂ, ਜਿਸ ਦੇ ਕਾਰਨ ਉਹ ਇੱਥੇ ਜਿਹੜੇ ਨਹੀਂ ਪਹੁੰਚ ਸਕੇ। ਉਹ ਫਿਰ ਵੀ ਅੱਜ ਕਾਫੀ ਸੇਵਾਦਾਰ ਹੈ, ਪਰ ਅੱਜ ਸੇਵਾਦਾਰਾਂ ਦੀ ਗਿਣਤੀ ਉਹਦੇ ਕਾਰਨ ਘੱਟ ਆ, ਕਿਉਂਕਿ ਬਰਸਾਤ ਹੋਣ ਦੇ ਕਾਰਨ ਕਈ ਸੇਵਾਦਾਰਾਂ ਦਾ ਇੱਥੇ ਆਉਣਾ ਅੱਜ ਮੁਸ਼ਕਲ ਹੋ ਗਿਆ, ਰਸਤੇ ਜਿਹੜੇ ਬਿਲਕੁਲ ਬਲੌਕ ਹੋ ਗਏ ਸੀ। ਤੇ ਇਹ ਸਾਰਾ ਹਲੇ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ। ਗੁਰੂ ਸਾਹਿਬ ਕਿਰਪਾ ਕਰਨ, ਜਲਦੀ ਇਹ ਵੀ ਪੂਰਾ ਹੋਵੇ, ਤਾਂ ਜੋ ਕਿਸੇ ਤਰ੍ਹਾਂ ਦੇ ਵੀ ਹਾਲਾਤਾਂ ਦੇ ਵਿੱਚ Guru Ki Rasoi ਨੂੰ ਖਾਣਾ ਬਣਾਉਣ ਦੇ ਵਿੱਚ ਜਾਂ ਖਾਣਾ ਭੇਜਣ ਦੇ ਵਿੱਚ ਕੋਈ ਵੀ ਕਿਸ ਤਰ੍ਹਾਂ ਦੀ ਵੀ ਜਿਹੜੀ ਆ ਪ੍ਰੋਬਲਮ ਨਾ ਆ ਸਕੇ। ਤੇ ਇਹ ਸੰਗਤ ਜੀ ਦੇਖੋ ਵੀ ਜਿਹੜਾ ਪਾਰਕ ਆ, ਪਾਰਕ ਦਾ ਇਸ ਵੇਲੇ ਕੀ ਹਾਲਾਤ ਹੋਏ ਹਨ, ਪੂਰੀ ਪਾਣੀ ਨਾਲ ਜਲ ਥਲ ਹੋਈ ਪਈ ਆ। ਬਾਰਿਸ਼ 48 ਘੰਟੇ ਤੋਂ ਲਗਾਤਾਰ ਹੋ ਰਹੀ ਹੈ। 48 ਘੰਟੇ ਦੇ ਵਿੱਚ ਮੈਨੂੰ ਲੱਗਦਾ ਨਹੀਂ 20 ਮਿੰਟ ਲਈ ਵੀ ਬਾਰਿਸ਼ ਕਿਤੇ ਰੁਕੀ ਹੋਵੇ। ਵਿੱਚ ਕਦੇ ਤੇਜ਼ ਹੋ ਜਾਂਦਾ, ਕਦੇ ਹੌਲੀ ਹੋ ਜਾਂਦਾ, ਪਰ ਲਗਾਤਾਰ 48 ਘੰਟੇ ਤੋਂ ਜਿਹੜਾ ਮੀਂਹ ਆ ਉਹ ਪੈ ਰਿਹਾ। ਜਿੰਨੇ ਲੋਕਾਂ ਦੇ ਮਕਾਨ ਵੀ ਸੀ, ਤਕਰੀਬਨ ਜਿਹੜੇ ਬਾਲਿਆਂ ਛੱਤਾਂ ਵਾਲੇ ਜਿਹੜੇ ਪੱਕੇ ਮਕਾਨ ਵੀ ਸੀ, ਉਹ ਸਾਰੇ ਚੋ ਰਹੇ ਆ। ਤੇ ਉਹਦੇ ਨਾਲ ਹੁਣ ਤਾਂ ਜਿਹੜੇ ਲੈਂਟਰ ਵੀ ਪਏ ਹੋਏ, ਲੈਂਟਰਾਂ ਦੇ ਵੀ ਥੱਲੇ ਸਲਾਬਾ ਆਉਣ ਲੱਗ ਪਿਆ ਇੰਨੀ ਲਗਾਤਾਰ ਬਾਰਿਸ਼ ਹੋਣ ਦੇ ਨਾਲ। ਤੇ ਸੰਗਤ ਜੀ, ਜ਼ਰੂਰ ਅਰਦਾਸ ਬੇਨਤੀ ਕਰਿਓ ਕਿ ਗੁਰੂ ਸਾਹਿਬ ਕਿਰਪਾ ਕਰਨ, ਸਾਰਿਆਂ ਦੇ ਲਈ ਚੰਗਾ ਸਮਾਂ ਲੈ ਕੇ ਆਉਣ। ਤੇ ਉਹਦੇ ਨਾਲ ਸੰਗਤ ਜੀ, ਇੱਕ ਵਾਰ ਫੇਰ ਤੋਂ ਅਸੀਂ ਬੇਨਤੀ ਜ਼ਰੂਰ ਕਰਦੇ ਹਾਂ ਕਿ ਜੇ ਆਪ ਜੀ ਦੇ ਜਿਨ੍ਹਾਂ ਦੇ ਪਿੰਡਾਂ ਦੇ ਵਿੱਚ ਵੀ ਪਿੰਡਾਂ ਦਾ ਬਾਕੀ ਪਿੰਡਾਂ ਦੇ ਨਾਲੋਂ ਕਨੈਕਸ਼ਨ ਟੁੱਟ ਗਿਆ, ਜਿੱਥੇ ਸਾਡੀ Guru Ki Rasoi ਦੀ ਟੀਮ ਦਾ ਜਾਂ ਸਾਡੇ ਸੇਵਾਦਾਰਾਂ ਦਾ ਪਹੁੰਚਣਾ ਮੁਸ਼ਕਿਲ ਹੈ, ਜਿਨ੍ਹਾਂ ਪਿੰਡਾਂ ਦੇ ਵਿੱਚ ਉਹ ਨਹੀਂ ਪਹੁੰਚ ਸਕਦੇ, ਤੇ ਆਪ ਜੀ ਦੇ ਪਿੰਡ ਵਿੱਚ ਜਿਨ੍ਹਾਂ ਤੱਕ ਵੀ ਖਾਣਾ ਪਹੁੰਚਦਾ ਹੈ, ਤੇ ਆਪ ਜੀ ਜ਼ਰੂਰ ਬੇਨਤੀ ਨੂੰ ਮੰਨ ਕੇ ਉਹਨਾਂ ਤੱਕ ਜਿਹੜਾ ਖਾਣਾ ਆ ਅੱਜ ਦਾ ਪਹੁੰਚਦਾ ਕੀਤਾ ਜਾਵੇ। ਜਦੋਂ ਵੀ ਮੌਸਮ ਠੀਕ ਹੁੰਦਾ, ਉਹਨਾਂ ਪਿੰਡਾਂ ਤੱਕ ਰਸਤਾ ਖੁੱਲ੍ਹਦਾ, ਉਦੋਂ ਹੀ ਸਾਡੀ ਟੀਮ ਨਾਲ ਲੱਗਦੀ ਉਹਨਾਂ ਦੇ ਪਿੰਡਾਂ ਦੇ ਵਿੱਚ ਜਿਹੜਾ ਆ ਉਹ ਖਾਣਾ ਉਹਨਾਂ ਘਰਾਂ ਤੱਕ ਜ਼ਰੂਰ ਪਹੁੰਚਦਾ ਕਰੂਗੀ, ਕਿਉਂਕਿ ਕਾਫੀ ਪਿੰਡ ਆ, ਕਿਉਂਕਿ ਜਿਹੜਾ ਆਪਣਾ ਇਲਾਕਾ ਹੈ ਚੋਆਂ ਦਾ ਇਲਾਕਾ ਹੈ, ਇੱਥੇ ਬਹੁਤ ਚੋਅ ਵੀ ਚੱਲਦੇ ਆ ਤੇ ਉਹਦੇ ਨਾਲ ਪਿੰਡਾਂ ਦਾ ਜਿਹੜਾ ਕਨੈਕਸ਼ਨ ਆ ਉਹ ਟੁੱਟ ਜਾਂਦਾ ਆ। ਉਹਨੂੰ ਦੇਖਦੇ ਆ ਜ਼ਰੂਰ ਅਸੀਂ ਅੱਜ ਇਹ ਬੇਨਤੀ ਕਰਨੇ ਦੇ ਲਈ ਵੀਡੀਓ ਬਣਾ ਰਹੇ ਹਾਂ ਕਿ ਬੇਨਤੀ ਆ ਕਿ ਉਹ ਸਾਡੇ ਬਜ਼ੁਰਗ ਮਾਤਾਵਾਂ ਅੱਜ ਭੁੱਖੀਆਂ ਨਾ ਰਹਿਣ, ਉਹਨਾਂ ਤੱਕ ਜਿਹੜਾ ਖਾਣਾ ਹੈ ਜ਼ਰੂਰ ਆਪ ਜੀ ਉਹਨਾਂ ਦੇ ਘਰ ਤੱਕ ਆਪਣੀ ਜ਼ਿੰਮੇਵਾਰੀ ਸਮਝ ਕੇ, ਇੱਕ ਸੇਵਾ ਸਮਝ ਕੇ ਉਹਨਾਂ ਤੱਕ ਜ਼ਰੂਰ ਪਹੁੰਚਾਓ ਜੀ। ਤੇ ਇਹਦੇ ਨਾਲ ਨਾਲ ਆ ਜਾਓ, ਤੁਹਾਨੂੰ ਪਿਛਲਾ ਹਿੱਸਾ ਵੀ ਦਿਖਾਲਦੇ ਹਾਂ, ਜਿੱਥੇ ਆਸ਼ਰਮ, ਜਿੱਥੇ ਸਾਡੇ ਬਜ਼ੁਰਗ ਬੱਚੇ। ਪੁੱਤ, ਤੁਸੀਂ ਕਾਹਲੇ ਮੀਂਹ 'ਚ ਭਿੱਜਦੇ ਆ? ਹੈਰੀ ਪੁੱਤ, ਨਾ ਭਿੱਜੋ, ਨਾ ਭਿੱਜੋ। ਉੱਥੇ ਮੇਰੇ ਪੁੱਤ ਅੰਦਰ ਚੱਲ ਜਾਓ ਆਪਣੇ ਕਮਰੇ 'ਚ, ਠੀਕ ਹੈ? ਇਹ ਸਾਡੇ ਜਿਹੜੇ Guru Ki Rasoi ਦੇ ਵਿੱਚ ਪਰਿਵਾਰ ਦੇ ਵਿੱਚ ਬੱਚੇ ਰਹਿ ਰਹੇ ਆ। ਪੁੱਤ, ਨਾ ਭਿੱਜੋ ਮੀਂਹ ਦੇ ਵਿੱਚ, ਨਾ ਭਿੱਜੋ, ਬਿਮਾਰ ਹੋ ਜਾਣਾ ਹੈਰੀ ਪੁੱਤ। ਤੇ ਇਹ ਜਿਹੜੇ ਬੱਚੇ ਆ ਇੱਥੇ ਆਸ਼ਰਮ ਦੇ ਵਿੱਚ ਰਹਿ ਰਹੇ ਆ, ਨਿਆਣਿਆਂ ਨੂੰ ਜਿੰਨਾ ਮਰਜ਼ੀ ਰੋਕ ਲਈਏ ਪਰ ਨਿਆਣੇ ਅੱਤਾਂ ਕਰਨੇ ਤੋਂ ਨਹੀਂ ਹਟਦੇ, ਜਾਣ ਕੇ ਮੀਂਹ ਦੇ ਵਿੱਚ ਭਿੱਜਦੇ ਆ। ਤੇ ਇਹ ਦੇਖੋ ਸੰਗਤ ਜੀ, ਜਿਹੜਾ ਜਿੰਨਾ ਵੀ ਏਰੀਆ ਕਿੱਦਾਂ ਪਾਣੀ ਸਾਰਾ ਜਿਹੜਾ ਚੱਲ ਰਿਹਾ ਇੱਥੇ, ਇੰਨੀ ਲਗਾਤਾਰ ਜਿਹੜੀ ਆ ਬਰਸਾਤ ਇੱਥੇ ਹੋ ਰਹੀ ਆ। ਇਹ ਜਿਹੜਾ ਦਰਬਾਰ ਸਾਹਿਬ ਬਣ ਰਿਹਾ ਤੇ ਗੁਰੂ ਸਾਹਿਬ ਇਹ ਵੀ ਕਿਰਪਾ ਕਰਨ ਜਲਦੀ, ਕਿਉਂਕਿ ਜਿਹੜੇ ਅਕਤੂਬਰ ਮਹੀਨੇ ਦੇ ਵਿੱਚ Guru Ki Rasoi ਦੇ ਵਿੱਚ ਗੁਰਮਤਿ ਮੁਕਾਬਲੇ ਆ ਰਹੇ ਆ, ਤੇ ਉਹਦੇ ਲਈ ਵੀ ਜ਼ਰੂਰ ਬੇਨਤੀ ਕਰਦੇ ਆ ਕਿ ਆਪ ਜੀ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਤਿਆਰ ਕਰਕੇ ਇਹਨਾਂ ਗੁਰਮਤਿ ਮੁਕਾਬਲਿਆਂ ਦੇ ਵਿੱਚ ਹਿੱਸਾ ਪਵਾਓ ਜੀ, ਤਾਂ ਜੋ ਬੱਚੇ ਗੁਰਬਾਣੀ ਦੇ ਨਾਲ ਜੁੜ ਸਕਣ, ਨਸ਼ਿਆਂ ਵਰਗੇ ਭੈੜੇ ਕੋਹੜ ਤੋਂ ਬਚ ਸਕਣ। ਜਿਹੜੇ ਅੱਜ ਸਾਡੇ ਬਜ਼ੁਰਗ ਬਾਪੂ ਵੀ ਆ, ਨਹੀਂ ਤਾਂ ਇਸ ਵੇਲੇ ਬਾਹਰ ਸੈਰਾਂ ਕਰਦੇ ਹੁੰਦੇ ਆ, ਤੇ ਅੱਜ ਸਾਰੇ ਮੰਜਿਆਂ ਦੇ ਉੱਤੇ ਹੀ ਆ, ਕਿਉਂਕਿ ਬਾਰਿਸ਼ ਪੈ ਰਹੀ ਹੁਣ ਬਾਹਰ ਘੁੰਮਣ ਨੂੰ ਵੀ ਜਗ੍ਹਾ ਕੋਈ ਖਾਸ ਨਹੀਂ ਹੈਗੀ, ਤੇ ਸਾਰੇ ਮੰਜਿਆਂ ਦੇ ਉੱਤੇ ਜਿਹੜੇ ਆ ਉਹ ਪਏ ਹੋਏ ਆ। ਗੁਰੂ ਸਾਹਿਬ ਕਿਰਪਾ ਕਰਨ, ਸਾਰੇ ਪਾਸੇ ਜਿਹੜੇ ਆ ਹਾਲਾਤ ਵਧੀਆ ਰਹਿਣ। ਸਾਰੀਆਂ ਪਾਰਕਾਂ ਜਿਹੜੀਆਂ ਬਿਲਕੁਲ ਹੀ ਪਾਣੀ ਨਾਲ ਭਰ ਗਈਆਂ ਆ। ਸਤਿ ਸ਼੍ਰੀ ਅਕਾਲ। ਤੇ ਸੰਗਤ ਜੀ, ਉਹ ਆਪ ਜੀ ਨੇ ਇੱਕ ਥੋੜ੍ਹੇ ਦਿਨ ਪਹਿਲਾਂ ਇੱਕ ਘੋੜੀ ਦੀ ਵੀਡੀਓ ਦੇਖੀ ਸੀ, ਜਿਸ ਨੂੰ ਜਲੰਧਰ ਦੇ ਵਿੱਚ ਕੋਈ ਇਸ ਤਰ੍ਹਾਂ ਛੱਡ ਗਿਆ ਜਿਹਦੀ ਲੱਤ ਕੱਟ ਹੋ ਗਈ ਸੀ। ਉਹ ਘੋੜੀ ਤੱਕ ਹੁਣ ਪਹੁੰਚਣਾ ਤਾਂ ਮੁਸ਼ਕਲ ਹੈ, ਪਾਣੀ ਜ਼ਿਆਦਾ। ਤੁਹਾਨੂੰ ਇੱਥੋਂ ਜ਼ੂਮ ਕਰਕੇ ਦਿਖਾ ਦਿੰਦੇ ਹਾਂ। ਉਹ ਦੇਖੋ ਘੋੜੀ ਦੇ ਜਿਹੜੇ ਹਾਲਾਤ ਆ। ਹੁਣ ਜ਼ਖਮ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਕਾਫੀ ਜਿਹੜਾ ਆ ਠੀਕ ਹੋ ਰਿਹਾ, ਸੁੱਕ ਰਿਹਾ ਆ। ਤੇ ਲੱਤ ਤਾਂ ਚਲੋ ਇੱਕ ਜਿਹੜੀ ਪਹਿਲੇ ਕੱਟੀ ਹੋਈ ਸੀਗੀ, ਉਹ ਤਾਂ ਹੁਣ ਕੱਟੀ ਹੋਈ ਆ। ਤੇ ਬਾਕੀ ਗੁਰੂ ਸਾਹਿਬ ਕਿਰਪਾ ਕਰਨ, ਇਹ ਵੀ ਤੰਦਰੁਸਤ ਹੋਵੇ, ਕਿਉਂਕਿ ਇਨਸਾਨ ਦੀ ਫਿਤਰਤ ਹੀ ਇਹੋ ਜਿਹੀ ਬਣਦੀ ਜਾ ਰਹੀ ਆ ਕਿ ਇਹ ਤਾਂ ਜਾਨਵਰ ਆ, ਇੱਥੇ ਤਾਂ ਇਨਸਾਨਾਂ ਨੂੰ ਵਰਤ ਕੇ ਛੱਡਿਆ ਜਾ ਰਿਹਾ ਜਦੋਂ ਉਹ ਕੰਮ ਤੇ ਯੋਗ ਨਹੀਂ ਰਹਿੰਦੇ। ਇਹ ਤਾਂ ਫੇਰ ਵੀ ਜਾਨਵਰ ਆ। ਤੇ ਕਿੱਦਾਂ ਤਰਸ ਆਉਂਦਾ ਨਾ, ਦੇਖੋ ਇਹ ਇੱਕ ਲੱਤ ਹੈ ਨਹੀਂ, ਕਿਵੇਂ ਵਿਚਾਰੀ ਖੜੀ ਆ। ਤੇ ਨਹੀਂ ਤਾਂ ਜਿੱਦਾਂ ਹੁਣ ਬਰਸਾਤ ਦਾ ਮੌਸਮ ਆ, ਜੇ ਬਾਹਰ ਰਹਿੰਦੀ ਤਾਂ ਇਹਦੇ ਜ਼ਖਮ ਖਰਾਬ ਵੀ ਹੋ ਜਾਣੇ ਸੀ। ਕੀੜੇ ਤਾਂ ਪਹਿਲੇ ਆਲਰੇਡੀ ਪਏ ਹੋਏ ਸੀ ਜਦੋਂ ਲੈ ਕੇ ਆਏ ਸੀ, ਤੇ ਹੁਣ ਗੁਰੂ ਸਾਹਿਬ ਦੀ ਕਿਰਪਾ ਨਾਲ ਜਿਹੜਾ ਇਹਦਾ ਜ਼ਖਮ ਆ ਕਾਫੀ ਜਿਹੜਾ ਸੁੱਕ ਰਿਹਾ। ਤੇ ਸੰਗਤ ਜੀ, ਇੱਕ ਵਾਰ ਫਿਰ ਤੋਂ ਜ਼ਰੂਰ ਅਰਦਾਸ ਬੇਨਤੀ ਕਰਿਓ ਕਿ ਗੁਰੂ ਸਾਹਿਬ ਕਿਰਪਾ ਕਰਨ। ਇਹ ਸਾਡੀਆਂ ਜਿਹੜੀਆਂ ਬੀਬੀਆਂ ਮਾਤਾਵਾਂ ਵਾਲਾ ਪੋਸ਼ਣ ਆ, ਜਿਹੜੇ ਸਾਰੇ ਅੱਜ ਤਕਰੀਬਨ ਮੰਜਿਆਂ ਦੇ ਅੰਦਰ ਹੀ ਆ, ਬਾਹਰ ਨਿਕਲੇ ਨਹੀਂ। ਤੇ ਪਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।